ਮੇਰੇ ਚੈਨਲ Kitab Kafila ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਡਾਕਟਰ ਜੋਸੇਫ ਮਰਫ਼ੀ ਦੀ ਲਿਖੀ ਕਿਤਾਬ The Power of Your Subconscious Mind। ਇਸ ਕਿਤਾਬ ਦਾ ਪੰਜਾਬੀ ਅਨੁਵਾਦ ਹੈ ਤੁਹਾਡੇ ਅਚੇਤਨ ਮਨ ਦੀ ਸ਼ਕਤੀ। ਡਾਕਟਰ ਜੋਸੇਫ ਮਰਫ਼ੀ ਇੱਕ ਲੇਖਕ ਵਜੋਂ, ਇੱਕ ਮਨੋਵਿਗਿਆਨੀ ਵਜੋਂ ਅਤੇ ਅਧਿਆਤਮਕ ਸ਼ਖਸੀਅਤ ਵਜੋਂ ਵਿਸ਼ਵ ਪ੍ਰਸਿੱਧ ਨਾਮ ਹੈ। ਮਾਨਸਿਕ ਵਿਸ਼ਲੇਸ਼ਣ, ਮਨੋਚਿਕਿਤਸਾ ਅਤੇ ਜੀਵਨ ਗੁੰਝਲਾਂ ਦੇ ਮਨੋਵਿਗਿਆਨਿਕ ਆਧਾਰਾਂ ਬਾਰੇ ਉਸ ਨੂੰ ਗਹਿਰੀ ਸਮਝ ਸੀ ਤੇ ਉਹ ਧਰਮ ਨੂੰ ਵੀ ਇਸ ਦੇ ਮਾਨਵ ਕਲਿਆਣ ਅਤੇ ਮਨੁੱਖੀ ਸਵੈ ਨਿਰਮਾਣ ਦੇ ਖੇਤਰ ਵਿੱਚ ਉਸਾਰੂ ਰੋਲ ਵਜੋਂ ਦੈਵੀ ਇਲਾਜ ਪ੍ਰਣਾਲੀ ਅਤੇ ਮਨੋਵਿਗਿਆਨ ਇਲਾਜ ਪ੍ਰਣਾਲੀ ਦਾ ਅੰਗ ਬਣਾਉਣ ਉੱਪਰ ਜ਼ੋਰ ਦਿੰਦਾ ਸੀ। ਲੇਖਕ ਵਜੋਂ ਤਾਂ ਉਹ ਵਿਸ਼ਵ ਪ੍ਰਸਿੱਧ ਤੇ ਇੰਨਾ ਮਕਬੂਲ ਸੀ ਕਿ ਉਸ ਦੀਆਂ ਕਿਤਾਬਾਂ ਸਭ ਤੋਂ ਵਿਕਣ ਵਾਲੀਆਂ ਕਿਤਾਬਾਂ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਡਾਕਟਰ ਜੋਸੇਫ ਮਰਫ਼ੀ ਨੇ ਇੱਕ ਲੇਖਕ ਵਜੋਂ ਬਹੁਤ ਪ੍ਰਸਿੱਧੀ ਖੱਟੀ। ਉਸ ਨੇ ਤੀਹ ਤੋਂ ਵੀ ਵਧੇਰੇ ਕਿਤਾਬਾਂ ਲਿਖੀਆਂ। ਇਹਨਾਂ ਵਿੱਚੋਂ ਵਧੇਰੇ ਕਿਤਾਬਾਂ ਮਨੋਵਿਗਿਆਨ, ਮਨੋਵਿਸ਼ਲੇਸ਼ਣ ਅਤੇ ਮਨੋਚਿਕਿਤਸਾ ਨਾਲ ਸੰਬੰਧਿਤ ਹਨ। ਕੁਝ ਕਿਤਾਬਾਂ ਰੂਹਾਨੀਅਤ, ਦੈਵੀ ਗਿਆਨ, ਪ੍ਰਾਰਥਨਾ ਵਿਧੀਆਂ ਅਤੇ jeevanjaanch ਨਾਲ ਵੀ ਸੰਬੰਧਿਤ ਹਨ। ਉਸ ਦੀਆਂ ਕਿਤਾਬਾਂ ਦਾ ਮੂਲ ਮਕਸਦ ਆਸ਼ਾਵਾਦੀ ਸੋਚ, ਮਾਨਸਿਕ ਸ਼ਕਤੀਆਂ ਦਾ ਸਦਉਪਯੋਗ ਅਤੇ ਆਦਰਸ਼ ਜੀਵਨ ਮੁੱਲਾਂ ਦੀ ਸਥਾਪਤੀ ਹੈ। ਉਹ ਵਿਸ਼ਵ ਭਰ ਵਿੱਚ ਸਭ ਤੋਂ ਵੱਧ ਪੜ੍ਹੀਆਂ ਤੇ ਖਰੀਦੀਆਂ ਜਾਣ ਵਾਲੀਆਂ ਕਿਤਾਬਾਂ ਦੇ ਲੇਖਕ ਵਜੋਂ ਮਸ਼ਹੂਰ ਹੈ। The Power of Your Subconscious Mind, ਭਾਵ ਤੁਹਾਡੇ ਅਚੇਤਨ ਮਨ ਦੀ ਸ਼ਕਤੀ, ਉਸ ਦੀ ਵਿਸ਼ਵ ਪ੍ਰਸਿੱਧ ਕਿਤਾਬ ਹੈ। ਇਹ ਕਿਤਾਬ ਪਹਿਲੀ ਵਾਰ ਉੱਨੀ ਸੌ ਤਰੇਹਠ ਵਿੱਚ ਛਪੀ ਅਤੇ ਇਸ ਨੂੰ ਬੈਸਟ ਸੈਲਰ ਕਿਤਾਬ ਹੋਣ ਦਾ ਮਾਣ ਹਾਸਲ ਹੈ। ਆਓ ਆਪਾਂ ਸਭ ਤੋਂ ਪਹਿਲਾਂ ਪੜ੍ਹਦੇ ਹਾਂ ਇਸ ਕਿਤਾਬ ਦੀਆਂ ਕੁਝ ਮੁੱਢਲੀਆਂ ਗੱਲਾਂ ਬਾਰੇ। ਇਹ ਕਿਤਾਬ ਤੁਹਾਡੇ ਲਈ ਕਿਵੇਂ ਲਾਹੇਵੰਦ ਹੋ ਸਕਦੀ ਹੈ? ਸਮੁੱਚੇ ਜਗਤ ਦੇ ਹਰ ਖੇਤਰ ਵਿੱਚ ਮਨੁੱਖਾਂ ਨਾਲ ਕਰਿਸ਼ਮੇ ਵਾਪਰਦੇ ਮੈਂ ਆਪ ਦੇਖੇ ਨੇ। ਜੇਕਰ ਤੁਸੀਂ ਆਪਣੇ ਅਚੇਤਨ ਮਨ ਦੀਆਂ ਕਰਾਮਾਤੀ ਸ਼ਕਤੀਆਂ ਤੋਂ ਵਾਕਿਫ ਹੋ ਤਾਂ ਇਹ ਕਰਿਸ਼ਮੇ ਤੁਹਾਡੇ ਨਾਲ ਵੀ ਵਾਪਰ ਸਕਦੇ ਹਨ। ਇਸ ਕਿਤਾਬ ਨੂੰ ਲਿਖੇ ਜਾਣ ਦਾ ਅਸਲ ਮਕਸਦ ਇਹ ਅਹਿਸਾਸ ਕਰਵਾਉਣਾ ਹੈ ਕਿ ਸਾਡੀ ਰੋਜ਼ਾਨਾ ਸੋਚ ਅਤੇ ਬਾਹਰਮੁਖੀ ਜਗਤ ਨੂੰ ਗ੍ਰਹਿਣ ਕਰਨ ਦੀ ਵਿਧੀ ਸਾਡੀ ਕਿਸਮਤ ਨੂੰ ਕਿਵੇਂ ਬਦਲਦੀ ਹੈ ਅਤੇ ਕਿਵੇਂ ਉਸ ਦੀ ਨਵੀਂ ਘਾੜਤ ਘੜਦੀ ਹੈ। ਅਸਲ ਵਿੱਚ ਸਾਡੀ ਹੋਂਦ ਸਾਡੀ ਸੋਚ ਦਾ ਹੀ ਪਰਤਾਓ ਹੈ। ਆਓ ਇਹਨਾਂ ਸਵਾਲਾਂ ਦੇ ਜਵਾਬ ਲੱਭੀਏ। ਕੁਝ ਬੰਦੇ ਉਦਾਸ ਤੇ ਕੁਝ ਖੁਸ਼ ਕਿਉਂ ਨੇ? ਕੁਝ ਖੁਸ਼ਹਾਲ ਤੇ ਕੁਝ ਕੰਗਲੇ ਕਿਉਂ ਨੇ? ਕੁਝ ਡਰ ਫਿਕਰਾਂ ਦੇ ਖਾਧੇ ਤੇ ਕੁਝ ਵਫਾ ਯਕੀਨ ਨਾਲ ਭਰਪੂਰ ਕਿਉਂ ਨੇ? ਕੁਝ ਸ਼ਾਨਦਾਰ ਮਕਾਨਾਂ 'ਚੋਂ ਵਸਦੇ ਤੇ ਕੁਝ ਝੁੱਗੀਆਂ 'ਚੋਂ ਦਿਨ ਕਟੀ ਕਰਦੇ ਨੇ। ਅਜਿਹਾ ਕਿਉਂ? ਕੁਝ ਦੇ ਸਫਲਤਾ ਪੈਰ ਚੁੰਮਦੀ ਹੈ ਤੇ ਕੁਝ ਦੇ ਅਸਫਲਤਾ ਠੁੱਡੇ ਮਾਰਦੀ ਹੈ। ਅਜਿਹਾ ਕਿਉਂ ਹੈ? ਇੱਕ ਬੰਦਾ ਤਾਂ ਬੜਾ ਮਕਬੂਲ ਹੋ ਜਾਂਦਾ ਹੈ ਤੇ ਦੂਜੇ ਨੂੰ ਕੋਈ ਪਛਾਣਦਾ ਤੱਕ ਨਹੀਂ। ਅਜਿਹਾ ਕਿਉਂ? ਕਿਉਂ ਇੱਕ ਬੰਦਾ ਆਪਣੇ ਕੰਮ ਧੰਦੇ 'ਚੋਂ ਬਾਕਮਾਲ ਸਾਬਤ ਹੁੰਦਾ ਹੈ ਤੇ ਦੂਜਾ ਬਿਨਾਂ ਚੱਜ ਔਜ਼ਾਰ ਤੋਂ ਹੀ ਉਮਰ ਗਾਲ ਲੈਂਦਾ ਹੈ? ਕਿਉਂ ਇੱਕ ਬੰਦਾ ਲਾ ਇਲਾਜ ਸਮਝੀ ਜਾਂਦੀ ਬਿਮਾਰੀ 'ਚੋਂ ਵੀ ਬਚ ਜਾਂਦਾ ਹੈ ਤੇ ਦੂਜੇ ਨੂੰ ਬਿਮਾਰੀ ਨਿਗਲ ਜਾਂਦੀ ਹੈ?
ਕੀ ਕਾਰਨ ਹੈ ਕਿ ਚੰਗੇ ਤੇ ਧਾਰਮਿਕ ਬੰਦੇ ਤਨ ਮਨ ਦੇ ਕਸ਼ਟ ਵਧੇਰੇ ਭੋਗਦੇ ਨੇ ਤੇ ਮਾੜੇ ਅਧਾਰਮਿਕ ਲੋਕ ਖੁਸ਼ਹਾਲੀ ਤੇ ਸੁੱਖ ਮਾਣਦੇ ਹਨ? ਆਖਰ ਕਿਉਂ ਇੱਕ ਭੈਣ ਸਫਲ ਵਿਆਹੁਤਾ ਜੀਵਨ ਦਾ ਆਨੰਦ ਲੈਂਦੀ ਹੈ ਤੇ ਦੂਜੀ ਭੈਣ ਦੀ ਗ੍ਰਹਿਸਤੀ ਉਸ ਨੂੰ ਚਿੰਤਾ ਤੇ ਤਣਾਅ ਹੀ ਦਿੰਦੀ ਹੈ? ਕੀ ਤੁਹਾਡੇ ਚੇਤਨ ਅਤੇ ਅਚੇਤਨ ਮਨ ਕੋਲ ਇਹਨਾਂ ਸਵਾਲਾਂ ਦੇ ਜਵਾਬ ਹਨ? ਯਕੀਨਨ ਹੋਣਗੇ। ਇਸ ਕਿਤਾਬ ਦੀ ਸਿਰਜਣਾ ਦਾ ਕਾਰਨ ਉੱਪਰ ਦਿੱਤੇ ਸਵਾਲਾਂ ਦੇ ਜਵਾਬਾਂ ਦੀ ਤਲਾਸ਼ ਅਤੇ ਇਸ ਤਰ੍ਹਾਂ ਦੇ ਹੋਰ ਅਨੇਕਾਂ ਸਵਾਲਾਂ ਨੂੰ ਸਪਸ਼ਟ ਕਰਨ ਦੀ ਸੋਚ ਨੇ ਮੈਨੂੰ ਇਹ ਕਿਤਾਬ ਲਿਖਣ ਲਈ ਉਤਸ਼ਾਹਿਤ ਕੀਤਾ। ਮੈਂ ਮਨੁੱਖੀ ਮਨ ਦੀਆਂ ਮੁੱਢਲੀਆਂ ਸੱਚਾਈਆਂ ਨੂੰ ਸਰਲ ਭਾਸ਼ਾ 'ਚ ਸਮਝਾਉਣ ਦਾ ਯਤਨ ਕੀਤਾ ਹੈ। ਮੇਰਾ ਵਿਸ਼ਵਾਸ ਹੈ ਕਿ ਜੀਵਨ ਅਤੇ ਮਨ ਦੇ ਮੁੱਢਲੇ ਅਤੇ ਮੌਲਿਕ ਨਿਯਮਾਂ ਦੀ ਆਮ ਬੋਲਚਾਲ ਦੀ ਭਾਸ਼ਾ ਵਿੱਚ ਵਿਆਖਿਆ ਕਰਨੀ ਸੰਭਵ ਹੈ। ਤੁਸੀਂ ਮਹਿਸੂਸ ਕਰੋਗੇ ਕਿ ਇਸ ਕਿਤਾਬ ਵਿੱਚ ਉਹ ਭਾਸ਼ਾ ਵਰਤੀ ਗਈ ਹੈ ਜੋ ਅਖਬਾਰਾਂ, ਰਸਾਲਿਆਂ, ਕਾਰੋਬਾਰੀ ਦਫ਼ਤਰਾਂ, ਵਰਕਸ਼ਾਪਾਂ ਅਤੇ ਆਮ ਘਰਾਂ 'ਚ ਵਰਤੀ ਜਾਂਦੀ ਹੈ। ਮੇਰੀ ਮਨਸ਼ਾ ਹੈ ਕਿ ਪਾਠਕ ਇਸ ਕਿਤਾਬ ਨੂੰ ਪੜ੍ਹੇ ਅਤੇ ਇਸ ਵਿੱਚ ਦੱਸੀਆਂ ਜੁਗਤਾਂ ਨੂੰ ਆਪਣੇ ਆਪ ਤੇ ਲਾਗੂ ਕਰੇ। ਅਜਿਹਾ ਕਰਨ ਨਾਲ ਇੱਕ ਚਮਤਕਾਰੀ ਸ਼ਕਤੀ ਪ੍ਰਾਪਤ ਹੋਵੇਗੀ, ਜਿਹੜੀ ਦੁਵਿਧਾ, ਦੁੱਖ, ਇਕੱਲਪੁਣੇ ਤੇ ਹਾਰ ਤੋਂ ਉੱਪਰ ਚੁੱਕ ਕੇ ਤੁਹਾਨੂੰ ਦਰੁਸਤ ਥਾਂ ਤੇ ਲੈ ਜਾਏਗੀ, ਮੁਸ਼ਕਲਾਂ ਦਾ ਹੱਲ ਕਰੇਗੀ, ਬੰਧਨਾਂ ਤੋਂ ਮੁਕਤ ਕਰੇਗੀ ਅਤੇ ਤੁਹਾਨੂੰ ਖੁਸ਼ੀ ਤੇ ਮਾਨਸਿਕ ਸ਼ਾਂਤੀ ਦੀ ਸ਼ਾਹ ਰਗ ਤੇ ਲੈ ਆਵੇਗੀ। ਤੁਹਾਡੇ ਸਹਿਜ ਮਨ ਦੀ ਅਲੌਕਿਕ ਸ਼ਕਤੀ ਤੁਹਾਡੇ ਦੁੱਖਾਂ ਦਾ ਨਿਵਾਰਨ ਕਰਕੇ ਤੁਹਾਨੂੰ ਮੁੜ ਤੋਂ ਨਵਾਂ ਨਰੋਆ ਕਰ ਸਕਦੀ ਹੈ। ਅੰਦਰੂਨੀ ਸ਼ਕਤੀਆਂ ਨੂੰ ਵਰਤਣਾ ਸਿੱਖ ਕੇ, ਡਰ ਦੇ ਬੰਦੀਖਾਨੇ ਦੇ ਬੂਹੇ ਖੋਲ੍ਹ ਕੇ ਤੁਸੀਂ ਉਸ ਪ੍ਰਕਾਰ ਦੇ ਸ਼ਾਨਦਾਰ ਆਜ਼ਾਦ ਜੀਵਨ ਵਿੱਚ ਦਾਖਲ ਹੋ ਸਕਦੇ ਹੋ, ਜਿਹੋ ਜਿਹੇ ਸ਼ਾਨਾਂ ਮੱਤੇ ਜੀਵਨ ਦੀ ਵਿਆਖਿਆ ਪਾਲ ਨੇ। ਚਮਤਕਾਰੀ ਕਾਰਜ ਸ਼ਕਤੀ ਦਾ ਨਿਰਮਾਣ। ਸਵੈ ਉਪਚਾਰ ਅਚੇਤਨ ਮਨ ਦੀਆਂ ਸ਼ਕਤੀਆਂ ਦੇ ਹੱਕ ਵਿੱਚ ਹੁਣ ਤੱਕ ਦਾ ਸਭ ਤੋਂ ਵੱਧ ਮੰਨਣਯੋਗ ਪ੍ਰਮਾਣ ਹੈ। ਤਕਰੀਬਨ ਬਾਈ ਸਾਲ ਪਹਿਲਾਂ ਮੈਂ ਮਾਨਸਿਕ ਸ਼ਕਤੀ ਦੇ ਪ੍ਰਯੋਗ ਦੁਆਰਾ ਇੱਕ ਲਾ ਇਲਾਜ ਬਿਮਾਰੀ ਦਾ ਇਲਾਜ ਕੀਤਾ ਸੀ। ਡਾਕਟਰੀ ਭਾਸ਼ਾ ਵਿੱਚ ਇਸ ਬਿਮਾਰੀ ਨੂੰ ਸਰਕੋਮਾ ਕਿਹਾ ਜਾਂਦਾ ਸੀ। ਮੇਰੇ ਦੁਆਰਾ ਵਰਤੀ ਗਈ ਮਾਨਸਿਕ ਸ਼ਕਤੀ ਉਹੀ ਹੈ ਜਿਸ ਨੇ ਸਾਡਾ ਸਭਨਾਂ ਦਾ ਨਿਰਮਾਣ ਕੀਤਾ ਹੈ ਤੇ ਜਿਹੜੀ ਸਾਡੇ ਕਾਰ ਵਿਹਾਰ ਨੂੰ ਕੰਟਰੋਲ ਕਰਦੀ ਹੈ। ਇਲਾਜ ਕਰਨ ਦੀ ਜਿਹੜੀ ਵਿਧੀ ਮੈਂ ਵਰਤੀ, ਉਸ ਦੀ ਵਿਆਖਿਆ ਇਸ ਕਿਤਾਬ ਵਿੱਚ ਕੀਤੀ ਗਈ ਹੈ। ਮੈਨੂੰ ਯਕੀਨ ਹੈ ਕਿ ਇਹ ਤੁਹਾਨੂੰ ਸਭਨਾਂ ਨੂੰ ਉਸ ਅਦਭੁਤ ਰੋਗ ਨਿਵਾਰਕ ਸ਼ਕਤੀ ਤੇ ਵਿਸ਼ਵਾਸ ਕਰਨ ਵਿੱਚ ਸਹਾਈ ਹੋਵੇਗੀ, ਜਿਹੜੀ ਸ਼ਕਤੀ ਹਰ ਮਨੁੱਖ ਦੇ ਅਚੇਤਨ ਮਨ ਦੀਆਂ ਗਹਿਰਾਈਆਂ ਵਿੱਚ ਮੌਜੂਦ ਹੈ। ਆਪਣੇ ਇੱਕ ਡਾਕਟਰ ਦੋਸਤ ਦੀ ਬਦੌਲਤ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਉਹ ਰਚਨਾਤਮਕ ਵਿਵੇਕ, ਜਿਸ ਨੇ ਮੇਰੇ ਸਾਰੇ ਅੰਗ ਸਿਰਜੇ ਹਨ, ਮੇਰੀ ਦੇਹ ਨੂੰ ਇੱਕ ਸਰੂਪ ਦਿੱਤਾ ਹੈ, ਮੇਰੇ ਦਿਲ ਨੂੰ ਧੜਕਣ ਬਖਸ਼ੀ ਹੈ, ਆਪਣੀ ਸਾਜੀ ਰਚਨਾ ਨੂੰ ਠੀਕ ਵੀ ਕਰ ਸਕਦਾ ਹੈ। ਇਹ ਪੁਰਾਣਾ ਅਖਾਣ ਹੈ, ਡਾਕਟਰ ਮੱਲ੍ਹਮ ਪੱਟੀ ਕਰਦਾ ਹੈ ਤੇ ਪਰਮਾਤਮਾ ਜ਼ਖਮ ਭਰਦਾ ਹੈ। ਇਕਾਗਰਚਿੱਤ ਪ੍ਰਾਰਥਨਾ ਕੀਤਿਆਂ ਕੌਤਕ ਵਰਤਦੇ ਹਨ।
ਵਿਗਿਆਨਿਕ ਨਜ਼ਰੀਏ ਤੋਂ ਪ੍ਰਾਰਥਨਾ ਕਿਸੇ ਵਿਸ਼ੇਸ਼ ਸੇਧ ਅਧੀਨ ਵਿਸ਼ੇਸ਼ ਮਨੋਰਥ ਦੀ ਸਿੱਧੀ ਲਈ ਚੇਤਨ ਅਤੇ ਅਚੇਤਨ ਮਾਨਸਿਕ ਪੱਧਰਾਂ ਦੀ ਸਹਿਜ ਜੁੜਤ ਹੈ। ਇਹ ਕਿਤਾਬ ਤੁਹਾਨੂੰ ਆਪਣੇ ਅੰਦਰਲੀਆਂ ਅਜਿਹੀਆਂ ਅਨੰਤ ਸ਼ਕਤੀਆਂ ਟੋਲਣ 'ਚ ਮਦਦ ਕਰੇਗੀ, ਜਿਹੜੀਆਂ ਤੁਹਾਡੇ ਜੀਵਨ ਨੂੰ ਇੱਛਤ ਰੂਪ ਦੇਣ ਦੇ ਸਮਰੱਥ ਹਨ। ਚਮਤਕਾਰੀ ਸ਼ਕਤੀਆਂ ਵਰਤ ਕੇ ਤੁਸੀਂ ਆਪਣੀ ਰੋਜ਼ਮਰਰਾ ਜ਼ਿੰਦਗੀ ਨੂੰ ਸਹਿਜ ਬਣਾ ਸਕਦੇ ਹੋ, ਕਾਰੋਬਾਰੀ ਮੁਸ਼ਕਲਾਂ ਨੂੰ ਹੱਲ ਕਰ ਸਕਦੇ ਹੋ, ਪਰਿਵਾਰਕ ਸੰਬੰਧਾਂ ਵਿੱਚ ਸਦਭਾਵਨਾ ਲਿਆ ਸਕਦੇ ਹੋ। ਯਕੀਨ ਜਾਣਿਓ, ਤੁਸੀਂ ਇਸ ਕਿਤਾਬ ਨੂੰ ਵਾਰ-ਵਾਰ ਪੜ੍ਹੋਗੇ। ਇਹ ਕਿਤਾਬ ਵਿੱਚ ਦੱਸਿਆ ਗਿਆ ਹੈ ਕਿ ਇਹ ਚਮਤਕਾਰੀ ਸ਼ਕਤੀ ਕਿਵੇਂ ਕੰਮ ਕਰਦੀ ਹੈ ਅਤੇ ਤੁਸੀਂ ਆਪਣੇ ਵਿੱਚ ਲੁਪਤ ਗਿਆਨ ਨੂੰ ਕਿਵੇਂ ਉਜਾਗਰ ਕਰ ਸਕਦੇ ਹੋ। ਅਚੇਤਨ ਮਨ ਨੂੰ ਪ੍ਰਭਾਵਿਤ ਕਰਨ ਦੀਆਂ ਸਧਾਰਨ ਵਿਧੀਆਂ ਸਿੱਖੋ। ਅਲੌਕਿਕ ਸ਼ਕਤੀਆਂ ਦੇ ਖਜ਼ਾਨੇ ਤੱਕ ਪਹੁੰਚਣ ਦੀ ਪੈੜ ਨੱਪੋ। ਇਸ ਕਿਤਾਬ ਨੂੰ ਪਿਆਰ, ਗੰਭੀਰਤਾ ਅਤੇ ਧਿਆਨ ਨਾਲ ਪੜ੍ਹੋ। ਆਪਣੇ ਆਪ ਨੂੰ ਪ੍ਰਮਾਣਿਤ ਕਰਕੇ ਵਿਖਾਓ ਕਿ ਕਿਵੇਂ ਇਹ ਸ਼ਕਤੀਆਂ ਤੁਹਾਡੇ ਲਈ ਸਹਾਇਕ ਹਨ। ਮੈਨੂੰ ਯਕੀਨ ਹੈ ਕਿ ਇਹ ਸਾਰਾ ਕੁਝ ਤੁਹਾਡੇ ਜੀਵਨ ਨੂੰ ਇੱਕ ਨਵਾਂ ਮੋੜ ਦੇਵੇਗਾ। ਹਰ ਬੰਦਾ ਪ੍ਰਾਰਥਨਾ ਕਰਦਾ ਹੈ। ਕੀ ਤੁਹਾਨੂੰ ਪਤਾ ਹੈ ਕਿ ਅਸਰਦਾਰ ਪ੍ਰਾਰਥਨਾ ਕਿਵੇਂ ਕੀਤੀ ਜਾਂਦੀ ਹੈ? ਰੋਜ਼ਮਰਰਾ ਗਤੀਵਿਧੀਆਂ ਦਾ ਅੰਗ ਮੰਨ ਕੇ ਕਿੰਨੀ ਕੁ ਪ੍ਰਾਰਥਨਾ ਕੀਤੀ ਜਾਂਦੀ ਹੈ? ਕੀ ਤੁਹਾਨੂੰ ਅਹਿਸਾਸ ਹੈ ਕਿ ਬਿਪਤਾ ਸਮੇਂ, ਖਤਰੇ ਸਮੇਂ, ਬਿਮਾਰੀ ਸਮੇਂ, ਮਰਨ ਕੰਢੇ ਪੁੱਜ ਕੇ ਪ੍ਰਾਰਥਨਾਵਾਂ ਦੀ ਝੜੀ ਕਿਉਂ ਲੱਗ ਜਾਂਦੀ ਹੈ? ਜ਼ਰਾ ਆਪਣੇ ਰੋਜ਼ਾਨਾ ਅਖਬਾਰ ਤੇ ਝਾਤੀ ਮਾਰ ਕੇ ਵੇਖੋ। ਇਹ ਪਤਾ ਲੱਗਦਾ ਹੈ ਕਿ ਸਮੁੱਚਾ ਰਾਸ਼ਟਰ ਹੀ ਪ੍ਰਾਰਥਨਾਵਾਂ ਕਰਨ ਲੱਗਦਾ ਹੈ ਜਦੋਂ ਕੋਈ ਬੱਚਾ ਲਾ ਇਲਾਜ ਬਿਮਾਰੀ ਨਾਲ ਜੂਝ ਰਿਹਾ ਹੋਵੇ, ਜਾਂ ਜਦੋਂ ਰਾਸ਼ਟਰਾਂ ਵਿਚਕਾਰ ਸ਼ਾਂਤੀ ਦੀ ਲੋੜ ਹੋਵੇ, ਜਾਂ ਜਦੋਂ ਨੌਜਵਾਨਾਂ ਦੀ ਕੋਈ ਟੋਲੀ ਹੜ੍ਹ ਵਿੱਚ ਘਿਰ ਜਾਵੇ। ਬਾਅਦ ਵਿੱਚ ਕੀ ਹੁੰਦਾ ਹੈ? ਨੌਜਵਾਨਾਂ ਦਾ ਟੋਲਾ ਕਹਿੰਦਾ ਹੈ ਕਿ ਅਸੀਂ ਤਾਂ ਰਾਹਤ ਕਰਮਚਾਰੀਆਂ ਨੂੰ ਉਡੀਕਦਿਆਂ ਪ੍ਰਾਰਥਨਾ ਕਰ ਰਹੇ ਸਾਂ। ਇੱਕ ਪਾਇਲਟ ਕਹਿੰਦਾ ਹੈ, ਉਹ ਉਦੋਂ ਪ੍ਰਾਰਥਨਾ ਕਰ ਰਿਹਾ ਸੀ ਜਦੋਂ ਉਹ ਇੱਕ ਚਾਣਚੱਕ ਲੈਂਡਿੰਗ ਕਰ ਰਿਹਾ ਸੀ ਜੋ ਸਫਲ ਰਹੀ। ਯਕੀਨੀ ਤੌਰ ਤੇ ਪ੍ਰਾਰਥਨਾ ਮੁਸੀਬਤ ਵੇਲੇ ਹਮੇਸ਼ਾ ਤਿਆਰ ਬਰ ਤਿਆਰ ਮਦਦ ਵਾਂਗ ਹੁੰਦੀ ਹੈ, ਪਰ ਅਸੀਂ ਪ੍ਰਾਰਥਨਾ ਕਰਨ ਲਈ ਮੁਸੀਬਤ ਨੂੰ ਹੀ ਕਿਉਂ ਉਡੀਕਦੇ ਹਾਂ? ਅਸੀਂ ਪ੍ਰਾਰਥਨਾ ਨੂੰ ਜੀਵਨ ਦਾ ਇੱਕ ਅਜੋੜ ਅਤੇ ਉਸਾਰੂ ਅੰਗ ਕਿਉਂ ਨਹੀਂ ਬਣਾਉਂਦੇ? ਪ੍ਰਾਰਥਨਾ ਦੇ ਨਾਟਕਾਂ ਜਿਹੇ ਜਵਾਬ ਸੁਰਖੀਆਂ ਬਣਦੇ ਹਨ ਤੇ ਪ੍ਰਾਰਥਨਾ ਦੇ ਪ੍ਰਭਾਵਸ਼ਾਲੀ ਹੋਣ ਦੀ ਸ਼ਾਦੀ ਭਰਦੇ ਹਨ। ਪਰ ਇਹਨਾਂ ਅਨੇਕਾਂ ਪ੍ਰਾਰਥਨਾ ਬਾਰੇ ਕੀ ਕਹੋਗੇ? ਬੱਚਿਆਂ ਦੀਆਂ ਸਨੇ ਮਤ ਦੁਆਵਾਂ, ਰੋਜ਼ਾਨਾ ਖਾਣੇ ਦੇ ਮੇਜ਼ ਤੇ ਸ਼ੁਕਰੀਆ ਕਹਿੰਦਿਆਂ ਮੁਸਕਾਨਾਂ ਦਾ ਆਦਾਨ ਪ੍ਰਦਾਨ ਅਤੇ ਅਜਿਹੀਆਂ ਪ੍ਰਾਰਥਨਾਵਾਂ ਜਿੱਥੇ ਆਤਮਾ ਬ੍ਰਹਮ ਨਾਲ ਜੁੜਨਾ ਚਾਹੁੰਦੀ ਹੈ। ਲੋਕਾਂ ਵਿੱਚ ਕੀਤੇ ਕੰਮਾਂ ਨੇ ਮੇਰੇ ਲਈ ਪ੍ਰਾਰਥਨਾ ਦੀਆਂ ਵੱਖੋ-ਵੱਖ ਪਹੁੰਚਾਂ ਦੇ ਅਧਿਐਨ ਨੂੰ ਲਾਜ਼ਮੀ ਬਣਾ ਦਿੱਤਾ।
ਆਪਣੀ ਨਿੱਜੀ ਜ਼ਿੰਦਗੀ ਵਿੱਚ ਪ੍ਰਾਰਥਨਾ ਦੀ ਸ਼ਕਤੀ ਨੂੰ ਅਨੁਭਵ ਕੀਤਾ। ਮੈਂ ਅਜਿਹੇ ਲੋਕਾਂ ਨਾਲ ਵਿਚਰਿਆ ਜਿਨ੍ਹਾਂ ਨੇ ਪ੍ਰਾਰਥਨਾ ਦੀ ਮਦਦ ਦਾ ਆਨੰਦ ਲਿਆ ਸੀ। ਆਮ ਤੌਰ ਤੇ ਸਮੱਸਿਆ ਇਹੋ ਰਹਿੰਦੀ ਹੈ ਕਿ ਲੋਕਾਂ ਨੂੰ ਕਿਵੇਂ ਦੱਸਿਆ ਜਾਵੇ ਕਿ ਪ੍ਰਾਰਥਨਾ ਕਿਵੇਂ ਕੀਤੀ ਜਾਣੀ ਚਾਹੀਦੀ ਹੈ। ਬਿਪਤਾ ਸਮੇਂ ਲੋਕ ਸੋਚਣ ਅਤੇ ਤਰਕਸੰਗਤ ਕਾਰਜ ਤੋਂ ਆਤੁਰ ਹੋ ਜਾਂਦੇ ਹਨ। ਉਹਨਾਂ ਨੂੰ ਬਿਪਤਾ ਤੋਂ ਨਿਜਾਤ ਦਾ ਕੋਈ ਸੌਖਾ ਫਾਰਮੂਲਾ ਚਾਹੀਦਾ ਹੈ ਜੋ ਸਰਲ ਤੇ ਕਾਰਗਰ ਹੋਵੇ, ਤੇ ਪ੍ਰਾਰਥਨਾ ਦੇ ਸਹਾਰੇ ਉਹ ਬਿਪਤਾ ਦੇ ਸਨਮੁਖ ਖਲੋਣ ਜੋਗੇ ਹੋ ਜਾਂਦੇ ਹਨ। ਇਸ ਕਿਤਾਬ ਦੀ ਵਿਲੱਖਣ ਵਿਸ਼ੇਸ਼ਤਾ। ਇਸ ਕਿਤਾਬ ਦੀ ਵਿਲੱਖਣ ਵਿਸ਼ੇਸ਼ਤਾ ਇਸ ਦੀ ਧਰਤ ਨਾਲ ਜੁੜੀ ਵਿਹਾਰਿਕਤਾ ਹੈ। ਇਸ ਵਿੱਚ ਸਰਲ, ਵਰਤੋਂਯੋਗ ਤਕਨੀਕਾਂ ਤੇ ਫਾਰਮੂਲੇ ਹਨ, ਜਿਨ੍ਹਾਂ ਨੂੰ ਤੁਸੀਂ ਬੜੀ ਸਰਲਤਾ ਨਾਲ ਰੋਜ਼ਾਨਾ ਜ਼ਿੰਦਗੀ 'ਚ ਲਾਗੂ ਕਰ ਸਕਦੇ ਹੋ। ਮੈਂ ਇਹ ਸਰਲ ਵਿਧੀਆਂ ਵਿਸ਼ਵ ਪੱਧਰ ਦੇ ਲੋਕਾਂ ਨੂੰ ਸਿਖਾਈਆਂ ਹਨ। ਪਿੱਛੇ ਜਿਹੇ ਲਾਸ ਏਂਜਲਸ ਵਿੱਚ ਮੈਂ ਇੱਕ ਸਪੈਸ਼ਲ ਕਲਾਸ ਆਯੋਜਿਤ ਕੀਤੀ, ਜਿਸ ਵਿੱਚ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਇੱਕ ਹਜ਼ਾਰ ਤੋਂ ਵੀ ਵਧੇਰੇ ਲੋਕਾਂ ਨੇ ਹਿੱਸਾ ਲਿਆ। ਕਈ ਲੋਕ ਤਾਂ ਦੋ ਸੌ ਮੀਲ ਤੋਂ ਵੀ ਵੱਧ ਦੂਰੀ ਤੋਂ ਆਏ ਸਨ। ਇਸ ਸਪੈਸ਼ਲ ਕਲਾਸ ਵਿੱਚ ਮੈਂ ਇਸ ਕਿਤਾਬ ਦੇ ਖਾਸ-ਖਾਸ ਮਜ਼ਮੂਨਾਂ ਦੀ ਪੇਸ਼ਕਾਰੀ ਕੀਤੀ। ਇਸ ਕਿਤਾਬ ਦੀਆਂ ਵਿਲੱਖਣ ਵਿਸ਼ੇਸ਼ਤਾਵਾਂ ਤੁਹਾਨੂੰ ਪ੍ਰਭਾਵਿਤ ਕਰਨਗੀਆਂ, ਕਿਉਂਕਿ ਇਹਨਾਂ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਕਈ ਦਫਾ ਪ੍ਰਾਰਥਨਾ 'ਚੋਂ ਜੋ ਮੰਗਿਆ ਗਿਆ ਹੁੰਦਾ ਹੈ, ਉਸ ਤੋਂ ਉਲਟ ਪ੍ਰਾਪਤ ਹੁੰਦਾ ਹੈ। ਸੰਸਾਰ ਦੇ ਸਾਰੇ ਕੋਨਿਆਂ ਤੋਂ ਲੋਕਾਂ ਨੇ ਮੈਨੂੰ ਪੁੱਛਿਆ ਕਿ ਲਗਾਤਾਰ ਪ੍ਰਾਰਥਨਾ ਕਰਨ ਤੇ ਵੀ ਕੋਈ ਉੱਤਰ ਕਿਉਂ ਨਹੀਂ ਨਸੀਬ ਹੁੰਦਾ। ਇਸ ਸਵਾਲ ਦਾ ਜਵਾਬ ਤੁਹਾਨੂੰ ਇਸ ਕਿਤਾਬ 'ਚੋਂ ਮਿਲ ਜਾਵੇਗਾ। ਅਚੇਤਨ ਮਨ ਨੂੰ ਪ੍ਰਭਾਵਿਤ ਕਰਨ ਦੀਆਂ ਅਨੇਕਾਂ ਵਿਧੀਆਂ ਅਤੇ ਸਹੀ ਉੱਤਰ ਦੀ ਪ੍ਰਾਪਤੀ ਇਸ ਕਿਤਾਬ ਨੂੰ ਅਸਧਾਰਨ ਮੁੱਲਵਾਨ ਕਿਤਾਬ ਬਣਾ ਦਿੰਦੀ ਹੈ। ਤੁਸੀਂ ਇਸ ਕਿਤਾਬ ਨੂੰ ਔਖੇ ਵੇਲੇ ਦੀ ਤਤਕਾਲੀ ਮਦਦ ਕਹਿ ਸਕਦੇ ਹੋ। ਤੁਸੀਂ ਕੀ ਵਿਸ਼ਵਾਸ ਰੱਖਦੇ ਹੋ? ਵਿਸ਼ਵਾਸ ਕਰਨ ਦੀ ਗੱਲ ਇਹ ਨਹੀਂ ਕਿ ਪ੍ਰਾਰਥਨਾ ਦੇ ਉੱਤਰ ਵਿੱਚ ਕੀ ਲੱਭਤ ਹੋਈ ਹੈ, ਸਗੋਂ ਇਹ ਵੇਖਣਾ ਹੈ ਜਦੋਂ ਅਚੇਤਨ ਮਨ ਸਾਡੇ ਮਾਨਸਿਕ ਬਿੰਬਾਂ ਜਾਂ ਵਿਚਾਰਾਂ ਨੂੰ ਹੁੰਗਾਰਾ ਦਿੰਦਾ ਹੈ ਤਾਂ ਪ੍ਰਾਰਥਨਾ ਦਾ ਕੀ ਨਤੀਜਾ ਨਿਕਲਦਾ ਹੈ। ਆਸਥਾ ਦਾ ਇਹ ਨਿਯਮ ਹੀ ਸੰਸਾਰ ਦੇ ਸਾਰੇ ਧਰਮਾਂ 'ਚ ਵਿਦਮਾਨ ਹੈ ਤੇ ਉਹਨਾਂ ਦੇ ਮਨੋਵਿਗਿਆਨਿਕ ਸੱਚ ਦਾ ਵੀ ਇਹੋ ਕਾਰਨ ਹੈ। ਬੋਧੀ, ਈਸਾਈ, ਮੁਸਲਮਾਨ ਅਤੇ ਹਿਬਰੂ ਸਾਰੇ ਪ੍ਰਾਰਥਨਾ ਦਾ ਉੱਤਰ ਪਾ ਸਕਦੇ ਹਨ, ਕਿਸੇ ਵਿਸ਼ੇਸ਼ ਨਸਲ, ਧਰਮ, ਵਿਸ਼ਵਾਸ, ਰਸਮਾਂ, ਮੰਤਰ, ਜਾਦੂ, ਕੁਰਬਾਨੀ ਜਾਂ ਚੜ੍ਹਾਵੇ ਕਰਕੇ ਨਹੀਂ, ਸਗੋਂ ਵਾਹਦ ਤੌਰ ਤੇ ਆਸਥਾ ਜਾਂ ਵਿਚਾਰ ਦੀ ਮਾਨਸਿਕ ਪ੍ਰਵਾਨਗੀ ਕਰਕੇ। ਜੀਵਨ ਦਾ ਨਿਯਮ ਆਸਥਾ ਦਾ ਨਿਯਮ ਹੈ। ਆਸਥਾ ਨੂੰ ਸੰਖੇਪ ਰੂਪ ਵਿੱਚ ਮਨ ਵਿਚਲੇ ਇੱਕ ਵਿਚਾਰ ਵਜੋਂ ਪਰਿਭਾਸ਼ਿਤ ਕੀਤਾ ਜਾ ਸਕਦਾ ਹੈ। ਬੰਦਾ ਸੋਚਦਾ ਹੈ, ਮਹਿਸੂਸ ਕਰਦਾ ਹੈ ਤੇ ਵਿਸ਼ਵਾਸ ਕਰਦਾ ਹੈ। ਇਹ ਸਥਿਤੀ ਉਸ ਦੇ ਮਨ ਅਤੇ ਸਰੀਰ ਦੀ ਇਕਸੁਰਤਾ ਦੀ ਸਥਿਤੀ ਹੈ, ਜਿਸ ਨੂੰ ਆਸਥਾ ਕਿਹਾ ਜਾਂਦਾ ਹੈ। ਅਜਿਹੀ ਤਕਨੀਕ ਜਾਂ ਵਿਧੀ ਹੈ ਜੋ ਇਸ ਉੱਪਰ ਆਧਾਰਿਤ ਹੋਵੇ ਕਿ ਤੁਸੀਂ ਕੀ ਕਰਦੇ ਹੋ, ਕਿਉਂ ਕਰਦੇ ਹੋ, ਤੁਹਾਨੂੰ ਜੀਵਨ ਦੀਆਂ ਸਰਬੱਤ ਸ਼ੁਭ ਵਸਤਾਂ ਦੀ ਅਵਚੇਤਨੀ ਰੂਪਕਾਰੀ ਕਰਨ ਵਿੱਚ ਸਹਾਇਤਾ ਦਿੰਦੀ ਹੈ। ਲਾਜ਼ਮੀ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਪ੍ਰਾਰਥਨਾ ਤੁਹਾਡੀ ਦਿਲੀ ਇੱਛਾ ਪ੍ਰਤੀ ਜਾਗਰੂਕਤਾ ਹੈ।
ਇੱਛਾ ਹੀ ਪ੍ਰਾਰਥਨਾ ਹੈ। ਹਰ ਮਨੁੱਖ ਨਿਰੋਗਤਾ, ਖੁਸ਼ੀ, ਸੁਰੱਖਿਆ, ਮਾਨਸਿਕ ਸ਼ਾਂਤੀ, ਸਹੀ ਪ੍ਰਗਟਾਅ ਦਾ ਇੱਛਾਵਾਨ ਹੈ, ਪਰ ਬਹੁਤ ਸਾਰੇ ਲੋਕ ਇਹਨਾਂ ਦੀ ਪ੍ਰਾਪਤੀ ਵਿੱਚ ਸਫਲ ਨਹੀਂ ਹੁੰਦੇ। ਹੁਣੇ ਜਿਹੇ ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਮੇਰੇ ਕੋਲ ਤਸਲੀਮ ਕੀਤਾ, ਮੈਂ ਜਾਣਦਾ ਹਾਂ ਕਿ ਮੈਂ ਆਪਣੇ ਮਾਨਸਿਕ ਪੱਧਰ ਨੂੰ ਬਦਲ ਲਵਾਂ ਤੇ ਆਪਣੀ ਭਾਵਨਾਤਮਕ ਜ਼ਿੰਦਗੀ ਨੂੰ ਨਵੀਂ ਲੀਹ ਤੇ ਲੈ ਆਵਾਂ ਤਾਂ ਮੇਰਾ ਅਲਸਰ ਫਿਰ ਨਹੀਂ ਹੋਵੇਗਾ, ਪਰ ਮੇਰੇ ਕੋਲ ਕੋਈ ਤਕਨੀਕ, ਵਿਧੀ ਜਾਂ ਵਿਸ਼ੇਸ਼ ਸ਼ੈਲੀ ਨਹੀਂ। ਮੇਰੀਆਂ ਵਧੇਰੇ ਸਮੱਸਿਆਵਾਂ ਬਾਰੇ ਮੇਰਾ ਮਨ ਅਸਥਿਰ ਹੈ ਤੇ ਮੈਂ ਤਣਾਅਪੂਰਨ, ਹਾਰਿਆ, ਹੰਭਿਆ ਤੇ ਨਾਖੁਸ਼ ਮਹਿਸੂਸ ਕਰਦਾ ਹਾਂ। ਉਸ ਪ੍ਰੋਫੈਸਰ ਦੀ ਇੱਛਾ ਸੰਪੂਰਨ ਨਿਰੋਗਤਾ ਸੀ। ਉਹ ਆਪਣੇ ਮਨ ਦੀ ਕਾਰਜ ਪ੍ਰਣਾਲੀ ਬਾਰੇ ਜਾਣਕਾਰੀ ਚਾਹੁੰਦਾ ਸੀ ਜਿਸ ਨਾਲ ਉਸ ਦੀ ਇੱਛਾ ਪੂਰਤੀ ਹੋ ਸਕੇ। ਇਸ ਕਿਤਾਬ 'ਚ ਦੱਸੀਆਂ ਰੋਗ ਨਿਵਾਰਕ ਵਿਧੀਆਂ ਵਰਤ ਕੇ ਉਸ ਵਿੱਚ ਸੱਚਮੁੱਚ ਸੰਪੂਰਨ ਨਿਰੋਗਤਾ ਆ ਗਈ। ਸਾਰੇ ਵਿਅਕਤੀਆਂ 'ਚੋਂ ਇੱਕੋ ਜਿਹਾ ਮਨ ਹੁੰਦਾ ਹੈ। ਐਮਰਸਨ ਦਾ ਕਥਨ ਹੈ ਕਿ ਸਾਡੇ ਸਭਨਾਂ ਦਾ ਇੱਕੋ ਜਿਹਾ ਮਨ ਹੁੰਦਾ ਹੈ। ਮਨ ਦੀਆਂ ਅਲੌਕਿਕ ਕਾਰਜ ਸ਼ਕਤੀਆਂ ਸਾਡੇ ਜੰਮਣ ਤੋਂ ਪਹਿਲਾਂ, ਦਰਦ ਅਤੇ ਸੰਸਾਰ ਦੀ ਹੋਂਦ ਤੋਂ ਵੀ ਪਹਿਲਾਂ ਦੀਆਂ ਮੌਜੂਦ ਹਨ। ਜੀਵਨ ਦੇ ਕਾਲ ਮੁਕਤ ਯਥਾਰਥ ਅਤੇ ਇਸ ਦੇ ਸਿਧਾਂਤ ਸਾਰੇ ਧਰਮਾਂ ਦੀ ਉਤਪਤੀ ਤੋਂ ਵੀ ਪੁਰਾਣੇ ਹਨ। ਮਨ ਵਿੱਚ ਇਹਨਾਂ ਸਦੀਵੀ ਵਿਚਾਰਾਂ ਦੇ ਆਧਾਰ ਤੇ ਹੀ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਕਿਤਾਬ ਦੇ ਅਗਲੇ ਚੈਪਟਰਾਂ ਵਿੱਚ ਅਜਿਹੀ ਹੈਰਾਨੀਕੁੰਨ ਜਾਦੂਈ ਰੂਪਾਂਤਰਨ ਸ਼ਕਤੀ ਹੈ ਜਿਹੜੀ ਮਾਨਸਿਕ ਸਰੀਰਕ ਜ਼ਖਮਾਂ ਨੂੰ ਠੀਕ ਕਰੇਗੀ, ਡਰ ਗਰਸੇ ਮਨ ਨੂੰ ਡਰ ਮੁਕਤ ਕਰੇਗੀ ਅਤੇ ਤੁਹਾਨੂੰ ਗਰੀਬੀ, ਹਾਰ, ਦੁੱਖ, ਘਾਟ ਤੇ ਤਣਾਅ ਤੋਂ ਪੂਰਨ ਰੂਪ ਵਿੱਚ ਨਿਜਾਤ ਦਿਵਾਏਗੀ। ਤੁਸੀਂ ਬਸ ਇਹ ਕਰਨਾ ਹੈ ਕਿ ਜੋ ਚੰਗਿਆਈਆਂ ਤੁਹਾਨੂੰ ਰੂਪਮਾਨ ਕਰਨਾ ਚਾਹੁੰਦੀਆਂ ਹਨ, ਉਹਨਾਂ ਨਾਲ ਸਰੀਰਕ ਅਤੇ ਭਾਵਨਾਤਮਕ ਪੱਧਰ ਤੇ ਜੁੜੋ। ਤੁਹਾਡੇ ਅਚੇਤਨ ਮਨ ਦੀਆਂ ਕਾਰਜ ਸ਼ਕਤੀਆਂ ਤੁਹਾਡੇ ਸੰਕਲਪਾਂ ਅਨੁਸਾਰ ਹੀ ਹੁੰਗਾਰਾ ਭਰਨਗੀਆਂ। ਅੱਜ ਹੀ ਅਤੇ ਹੁਣੇ ਹੀ ਆਪਣੀ ਮਾਨਸਿਕ ਕਾਰਜ ਪ੍ਰਣਾਲੀ ਨਾਲ ਜੁੜੋ ਤੇ ਜੀਵਨ ਵਿੱਚ ਕਰਿਸ਼ਮੇ ਵਾਪਰਦੇ ਵੇਖੋ। ਚੱਲਦੇ ਰਹੋ ਅਤੇ ਓਨਾ ਚਿਰ ਚੱਲਦੇ ਰਹੋ ਜਦੋਂ ਤੱਕ ਦਿਨ ਨਹੀਂ ਚੜ੍ਹ ਜਾਂਦਾ ਤੇ ਹਨੇਰਾ ਅਲੋਪ ਨਹੀਂ ਹੋ ਜਾਂਦਾ।